ਲਓ ਜੀ, ਸੜ ਗਿਆ ਆਪਣਾ ਟਰਾਂਸਫਾਰਮ। ਚਾਚਾ ਬਲਵੀਰ ਸਰਕਾਰੀ ਮੁਲਾਜ਼ਮ ਚੈਨ ਖਿੱਚਦਾ ਹੋਇਆ, ਨਾਲ ਜੱਗੂ ਤੇ ਟਰਾਂਸਫਾਰਮ ਖਿੱਚਿਆ ਤੇ ਉੱਧਰ ਸਾਰੇ ਜਾਣੇ ਰੱਸੇ ਨੂੰ ਲੱਗੇ ਪਏ ਆ। ਛੋਟਾ ਜਿਹਾ ਟਰਾਂਸਫਾਰਮ ਤੇ ਰੱਸਾ ਖਿੱਚਣ ਤੇ ਜ਼ਿਆਦੇ ਹੋ ਗਏ ਆ ਤੇ ਰੌਲੇ ਵਾਲੇ ਵੀ ਜ਼ਿਆਦੇ ਪਏ ਆ। ਕੰਮ ਪੂਰਾ ਤੀਹ ਤੇ ਆ। ਖਿੱਚੋ, ਰੱਸਾ ਅੜ ਗਿਆ, ਟਰਾਂਸਫਾਰਮ ਅੜ ਗਿਆ। ਖਿੱਚ ਲਿਆ, ਖਿੱਚ ਲਿਆ। ਚਲੋ ਜੀ, ਖਿੱਚ ਦੋ, ਖਿੱਚ ਦੋ। ਔਰ ਰੱਸਾ ਖਿੱਚੋ, ਰੱਸਾ। ਚਲੋ ਜੀ, ਮਹਿੰਦਾ ਹੋਇਆ ਟਰਾਂਸਫਾਰਮ। ਖਿੱਚ ਦੋ, ਖਿੱਚ ਦੋ। ਬਾਪੂ ਭੋਲਾ ਵੀ ਆ ਗਿਆ ਸਿਰ ਤੋਂ ਸਾਫਾ ਲਾਹ ਕੇ। ਮਾੜਾ ਜਿਹਾ ਟੇਢਾ ਕਰੋ ਇਹਨੂੰ, ਖਿੱਚੋ, ਹੱਲਾ ਮਾਰੋ, ਹੱਲਾ। ਹੌਲੀ ਹੌਲੀ ਢਿੱਲਾ ਛੱਡੀ ਚੱਲੋ। ਚਾਬੀਆਂ ਆ ਗਈਆਂ ਥੱਲੇ। ਗੱਡੀ ਕਰਤੀ ਲੋਡ। ਜੇ ਅੱਜ ਮਿਲਿਆ ਨਾ ਤੇ ਮੱਛਰ 'ਚ ਰਹਿਣਾ ਪੈਣਾ।
ਚਲੋ ਖਿੱਚੋ।
ਖਿੱਚੋ, ਖਿੱਚੋ ਬਾਈ, ਖਿੱਚੋ।
ਡਾਊਨ ਕਰਦੇ, ਕਰਦੇ ਜੱਗੇ ਡਾਊਨ। ਲੱਗਣਾ ਹੋਰ। ਹਾਂ,
ਇੱਧਰ ਕਰੋ ਸਾਹਮਣੇ।
ਚੱਲ ਕੋਈ ਨਹੀਂ, ਉਹਦੇ ਜਾਣ ਦੇ, ਤੇਰੇ ਲਿਬੜ ਜਾਣਗੇ ਲੀੜੇ, ਤੇਲ ਜਿਹਾ ਲੱਗਾ ਇਹਨੂੰ।
ਆ ਸੇਵਾ ਕੇਂਦਰ ਵਾਲੇ ਵੀ ਲੱਗ ਪਏ ਆ, ਕਿਉਂ ਬੱਤੀ ਇਹਨਾਂ ਦੀ ਵੀ ਬੰਦ ਹੋਈ ਆ, ਇਹ ਵੀ ਹੈਲਪ ਕਰਦੇ ਹੋਏ। ਰਜਿੰਦਰ ਸਰ ਵੀ ਲੱਗ ਪਿਆ ਸੇਵਾ ਕੇਂਦਰ ਵਾਲੇ।
ਕਰਦੇ ਡਾਊਨ ਕਰ।
ਆਟੇ ਦੇ ਚੁੱਲ੍ਹ ਤੇ ਬੱਤੀ ਗੁੱਲ ਹੋ ਗਈ ਅੱਜ। ਚਾਬੀਆਂ ਕੱਢ ਲੋ, ਲਾਏ ਜ਼ੋਰ। ਹਾਂਜੀ, ਚੈਨ ਖਿੱਚਦਾ ਰਿਹਾ ਮੁੰਡਾ ਚੈਨ। ਹਾਂ, ਕਾਫੀ ਜ਼ੋਰ ਲੱਗ ਗਿਆ, ਹੱਥ ਸਾਰੇ ਕਾਲੇ ਹੋ ਗਏ ਆ। ਹਾਂ ਬਵਨ, ਜ਼ੋਰ ਲੱਗਾ?
ਪੂਰਾ ਜ਼ੋਰ ਲੱਗ ਗਿਆ, ਲੱਗ ਆ ਮੁੜਕਾ ਆ ਗਿਆ ਇੱਧਰ ਬੰਦੇ ਨੂੰ ਰੱਸਾ ਖਿੱਚ ਖਿੱਚ ਕੇ।
ਹਾਂ, ਇਹ ਰੱਸਾ ਖਿੱਚਦੇ ਹੀ ਜ਼ੋਰ ਲਾ ਲੱਗ ਗਿਆ। ਲਾ ਦੋ ਚਾਚਾ ਜੱਗੂ ਚੈਨ ਕੁੱਪੀ,
ਚਲੀ ਗਿਆ ਬੰਦਾ ਆਂਦਾ।
ਮਾਰੋ ਸੈਲਫ, ਪਾ ਦੋ ਚਾਲੇ ਫਿਰੋਜ਼ਪੁਰ ਨੂੰ।
ਕਿੰਨੇ ਵਜੇ ਆਵੇਂਗਾ? ਮੇਰੀ ਗੱਲ ਸੁਣ, ਤੂੰ ਨਾ ਜਦੋਂ ਤੰਗੀ ਹੋਵੇ ਇੱਕ ਘੰਟੇ ਨੂੰ ਮੈਂ ਇੱਥੇ ਆ ਜਾਊਂ, ਉਦੋਂ ਮੈਨੂੰ ਫੋਨ ਲਾ ਦੀ, ਮੈਂ ਕਿੱਥੇ ਆ ਜਾਊਂਗਾ, ਠੀਕ ਹੈ ਨਾ? ਇਹਨਾਂ ਤੇਰੀ ਜ਼ਿੰਮੇਵਾਰੀ।
ਲੈ ਵੀ ਲਾਤਾ ਟਰਾਂਸਫਾਰਮ ਤੇ ਗੱਡੀ ਹੋ ਗਈ ਸਟਾਰਟ ਤੇ ਗੱਡੀ ਚੱਲੀ ਆ ਫਿਰੋਜ਼ਪੁਰ ਨੂੰ।
ਪਹਿਲਾਂ ਤੈਨੂੰ ਆਉਣਾ।
ਲੈ ਵੀ ਚਾਚਾ ਕਾਲਾ ਕੱਲਾ ਜ਼ੋਰ ਲਾਈ ਜਾਂਦਾ।
ਰਹਿੰਦੀ ਇੱਥੇ।
ਠੀਕ ਆ, ਠੀਕ ਆ।
ਆ ਫੜੀ ਬੋਰੀ ਕੁੱਪੀ ਵਾਲੀ ਤੇ ਰੱਖ ਲਓ। ਗਾਂਹ ਕਰਨਾ ਕਿ ਬਸ ਕਹਿ ਨੂੰ ਆ ਕੱਢ ਫਿਰ ਆਪਦਾ।
ਅੱਗੇ ਨ- ਬੋਲਦਾ ਨਹੀਂ, ਅੱਗੇ ਨਵੇਂ ਆਉਣ ਲੱਗ ਪਏ, ਹੁਣ ਫੇਰ ਆਏ ਨੇ। ਹੁਣ ਅੱਗੇ ਵਿੱਚੋਂ ਉਹ ਜਿੱਦਾਂ ਲਿਆ ਨਹੀਂ ਤੂੰ ਮਹਿਰਿਆਂ ਦਾ, ਉਹ ਨਵਾਂ ਹੈ, ਹੁਣ ਫੇਰ ਆਏ ਆਉਣ ਲੱਗ ਪਏ ਆ। ਟਾਈਮ ਕਰੀਏ ਆ ਬੰਨਾ ਐ ਕਰਨਾ, ਇੱਥੋਂ ਮਾੜਾ ਪਾਈ ਹੱਥ ਤੱਤਾ ਬੜਾ ਕਰਦੀ ਆ ਬਾਤ। ਆਈ ਮਾੜਾ ਜਸੀਰ ਐ ਮਾੜਾ ਘੁਮਾਈ ਗਿਆ, ਘੁਮਾ ਕੇ ਤੈਂ ਲਾ ਦੇਣਾ ਆ ਬੰਨਾ ਇੱਧਰ ਕਰ ਦੇ ਇੱਥੇ ਆ ਬੰਨੇ ਆ ਫਰੀ ਫੈਨ ਹੈ।
ਖਿੱਚ ਦੋ, ਘੁਮਾ ਦੋ।
ਕੁੱਤਾ ਜਾਨ ਦੇ ਕਰੋ, ਇੱਕ ਮਿੰਟ ਜਾ ਲੈਂਦੇ।
ਅੱਜ ਤੁਹਾਡੀ ਬੱਤੀ ਗੁੱਲ ਆ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਚੱਲੇ ਜਿੰਦਾ ਲਾ ਕੇ ਘਰਾਂ ਨੂੰ।
ਕਹਿਣਾ ਕੀ, ਟਰਾਂਸਫਾਰਮ ਤੇਰੇ ਸਾਹਮਣੇ ਲਵਾਇਆ।
ਲਵਾਇਆ, ਬੱਤੀ ਗੁੱਲ ਆ ਤੁਹਾਡੀ ਵੀ ਹੈ।
ਹੂੰ
ਬੱਤੀ ਨਹੀਂ ਆਉਣੀ।
ਤੁਹਾਡੀਆਂ ਕੁਰਸੀਆਂ ਵੀ ਬੋਰਡ ਥੱਲੇ ਆ।
ਹੂੰ
ਨਹੀਂ, ਕਰਾਂਗੇ ਕੰਮ ਕਰਾਂਗੇ।
ਜਨਰੇਟਰ 'ਚ ਤੇਲ ਆ।
ਵਾਧੂ।
ਮਾਰੋ ਸੈਲਫ, ਏਸੀ ਤੇ ਚਲਾਈਏ।
ਹੂੰ ਚਲਾਉਨੇ ਆਵੇ ਬਸ, ਟਾਈਮ ਹੋ ਲੈਂਦੇ ਬਾਬਾ।
ਗੱਲ ਸੁਣੋ ਮੇਰੀ, ਜਿਆਦਾ ਗਰਮੀ ਲੱਗੀ ਆਪਣੇ ਘਰੇ ਕਿਸੇ ਨੇ ਨਹੀਂ ਹੋਣਾ ਤੇ ਜਾ ਕੇ ਏਸੀ ਛੱਡ ਕੇ ਸੌਂ ਜਾਓ।
ਵਾਹ, ਆਹ ਕੰਮ ਵਧੀਆ ਈ।
ਹਾਂ, ਉਹ ਅਸੀਂ ਵੀ ਚੱਲੇ ਆ।
ਕਿੱਥੇ ਚੱਲੇ ਸਾਰੇ?
ਚੱਲੇ ਆ ਵਾਂਢੇ, ਜਾ ਕੇ ਏਸੀ ਛੱਡ ਆਵੇ।
ਆਹ
ਤਾਂ ਆਪਾਂ ਹੁਣ ਪੀਸੀ ਉਧਰ ਲੈ ਆਉਣਾ।
ਕੋਈ ਕੰਮ ਹੀ ਉੱਥੇ ਚਲਾਓ ਜਾ ਕੇ।
ਹੋਰ ਕੀ, ਅੱਜ ਕੰਮ ਹੀ ਉਧਰ,
ਹਾਂ, ਅਸੀਂ ਬਹੁਤੇ ਲੈ।
ਕੰਮ ਹੀ ਉਧਰ ਚਲਾਉਣੇ ਆ ਜੇ ਲੈ ਨੀ।
ਠੀਕ ਆ, ਚਲੋ ਜੀ, ਧੰਨਵਾਦ ਜੀ। ਮਿਲਦੇ ਆ ਨਵੇਂ ਬਲੌਗ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ।